ਇੱਕ ਗੱਲ ਹੋਰ, ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ 829 ਮੁਹੱਲਾ ਕਲੀਨਿਕ ਬਣਾਤੇ ਨੇ, ਜਿੱਥੇ ਸਾਰੀਆਂ ਦਵਾਈਆਂ ਦਾ ਪ੍ਰਬੰਧ ਆ, ਸਾਰਾ ਇਲਾਜ ਫ੍ਰੀ ਹੁੰਦਾ। ਕਿਵੇਂ ਦੇਖਦੇ ਹੋ?
ਤੁਸੀਂ ਇਹ ਦੇਖ ਲਓ, ਪਿੰਡਾਂ 'ਚ ਦੌਰਾ ਕਰਕੇ ਦੇਖ ਲਿਓ। ਇਲੈਕਸ਼ਨ ਦੇ 1 ਤਰੀਕ ਤੱਕ ਇਲੈਕਸ਼ਨ ਆ, ਅਜੇ 2 ਦਿਨ ਪਏ ਆ, 3 ਦਿਨ। ਤੁਸੀਂ ਇਹ ਦੇਖ ਲਿਓ, ਜਿਹੜੇ ਕਲੀਨਿਕ ਮੁਹੱਲਾ ਇਹਨੇ ਸ਼ੁਰੂ ਕੀਤੇ ਆ, ਜੰਦਰੇ ਲੱਗੇ ਪਏ ਆ। ਕੋਈ ਇੱਕ ਵੀ ਕਲੀਨਿਕ ਮੁਹੱਲਾ ਚੱਲਦਾ ਹੋਵੇ, ਮੈਨੂੰ ਜਾਣੂ ਕਰਾ ਦਿਓ। ਮੈਂ ਤਾਂ ਵੇਖੇ ਨਹੀਂ। ਸਾਡੇ ਪਿੰਡਾਂ 'ਚ ਹੈਗੇ ਆ, ਸਾਰੇ ਦੇ ਸਾਰੇ ਉੱਥੇ ਗੋਹਾ ਪੱਥਿਆ ਪਿਆ, ਡੰਗਰ ਬੱਝਦੇ ਆ। ਕੋਈ ਇੱਕ ਦੋ ਚੱਲਦੇ ਹੋਣਗੇ, ਉਹਦੇ ਦਵਾਈਆਂ ਨਹੀਂ ਮਿਲਦੀਆਂ ਗੇ ਫ੍ਰੀ। ਇਹ ਕਹਿਣ ਨੂੰ ਉਹ ਵੱਡੇ ਵੱਡੇ ਫਲੈਕਸ ਲਾ ਤੇ ਉਲਟਾ ਦਰਖਤ ਹੀ ਸੁਕਾ ਤੇ। ਜਿਨ੍ਹਾਂ ਤੇ ਫਲੈਕਸ ਲੱਗੇ ਸੀ, ਉਹ ਦਰਖਤ ਤਾਂ ਰਹਿਣ ਦਿਓ ਤੁਸੀਂ। ਫਲੈਕਸ ਉਹ ਕਹਿੰਦੇ ਨਾ ਬੋਰਡ ਲੱਗੇ ਹੁੰਦੇ, ਕੰਮ ਬੋਲਦਾ ਸਾਡਾ, ਕੰਮ ਬੋਲਦਾ, ਉਹ ਫਲੈਕਸਾਂ 'ਚ ਹੀ ਸੋਹਣਾ ਲੱਗਦਾ, ਕੀਤਾ ਤਾਂ ਕਿਤੇ ਨਹੀਂ ਸਾਨੂੰ ਨਜ਼ਰ।
ਇਹਨਾਂ ਨੇ ਬੋਰਡਾਂ ਤੇ ਖਰਚ ਕੀਤਾ, ਕੋਈ ਜਿਹੜਾ ਸਿਹਤ ਤੇ ਖਰਚ ਨਹੀਂ ਕੀਤਾ?
ਇਹਨਾਂ ਨੇ ਨਾ ਤੁਸੀਂ ਆਮ ਦੇਖ ਲਿਓ, ਤੁਸੀਂ ਰੋਡ ਤੇ ਕਿਤੇ ਚਲੇ ਜਿਓ, ਬਾਏ ਰੋਡ ਵੇਖ ਲਿਓ, ਫਲੈਕਸਾਂ ਨਾਲ ਉਹ ਦਰਖਤ ਭਰੇ ਪਏ ਆ ਸਾਰੇ ਦੇ ਸਾਰੇ। ਤੁਸੀਂ ਉਹ ਕੰਮ ਦੇਖ ਲਓਗੇ ਨਾ, ਜੋ ਇੰਨੀਆਂ ਹਜ਼ਾਰ ਨੌਕਰੀਆਂ ਦਿੱਤੀਆਂ, ਆਹ ਕੁਛ ਕਰਿਆ, ਆਹ ਕੁਛ ਕਰਿਆ, ਬਿਜਲੀਆਂ ਇੰਨੀਆਂ ਮੁਫਤ, ਥਾਂ ਮਕਾਨ ਦਿੱਤੇ, ਕੁਛ ਨਹੀਂਗਾ। ਜਿਹੜੇ ਲੋਕਾਂ ਨੂੰ ਮਿਲੇ ਆ ਨਾ, ਉਹਨਾਂ ਨੂੰ ਤੁਸੀਂ ਪੁੱਛਿਓ ਵੀ ਤੁਹਾਨੂੰ ਕੀ ਸਹੂਲਤ ਮਿਲੀ ਹੈ। ਗਰੀਬ ਬੱਚੇ, ਜਿਹੜਾ ਫਾਜ਼ਿਲਕਾ ਏਰੀਏ 'ਚ ਹਸਪਤਾਲ ਤੁਸੀਂ ਦੇਖ ਲਿਓ ਨਾ, ਡਾਕਟਰ ਨਹੀਂ ਲੱਭਦਾਗਾ ਉੱਥੇ, ਇਲਾਜ ਤਾਂ ਰੈਫਰ ਕੀਤਾ ਜਾਂਦਾ ਫਰੀਦਕੋਟ, ਬੰਦੇ ਦੀ ਰਾਹ 'ਚ ਜਾ ਕੇ ਡੈਥ ਹੋ ਜਾਂਦੀ ਹੈ। ਤੁਸੀਂ ਇਹ ਦੇਖ ਲਓ ਕਿੰਨੀ ਕੁ ਤੁਸੀਂ ਆਮ ਦੇਖ ਸਕਦੇ ਹੋ, ਸਾਡਾ ਜਿਹੜਾ ਪੰਜਾਬ ਆ ਕਿੰਨਾ ਕੁ ਖਤਰੇ 'ਚ ਹੈ ਤੇ ਕਿੰਨਾ ਕੁ ਖਤਰੇ ਤੋਂ ਬਾਹਰ ਆ।